ਫਿਲੌਰ ਦੇ ਵੱਖ ਵੱਖ ਮੰਦਿਰਾਂ ਵਿੱਚ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦਾ ਤਿਉਹਾਰ ਬੜੀ ਸ਼ਰਧਾ ਭਾਵਨਾ ਤੇ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਮੰਦਿਰਾਂ ਨੂੰ ਰੰਗ ਬਿਰੰਗੀਆਂ ਲਾਈਟਾਂ ਤੇ ਹੋਰ ਸਮਾਨ ਨਾਲ ਬਹੁਤ ਸੁੰਦਰ ਢੰਗ ਨਾਲ ਸਜਾਇਆ ਹੋਇਆ ਸੀ। ਮੰਦਿਰਾਂ ਵਿੱਚ ਨਾਮ ਲੇਵਾ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਹਾਜ਼ਰੀ ਭਰੀ ਅਤੇ ਲਾਈਨਾਂ ਦੇ ਵਿੱਚ ਲੱਗ ਕੇ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਅੱਗੇ ਆਪਣੇ ਆਪਣੇ ਸ਼ੀਸ਼ ਝੁਕਾ ਕੇ ਅਤੇ ਭਗਵਾਨ ਦੇ ਚਰਨਾਂ ਦੇ ਵਿੱਚ ਪ੍ਰਾਰਥਨਾ ਕਰਕੇ ਉਹਨਾਂ ਕੋਲ ਪਰਿਵਾਰ ਦੀ ਸੁੱਖ ਸ਼ਾਂਤੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਸਮੇਂ ਵੱਖ-ਵੱਖ ਭਜਨ ਮੰਡਲੀਆਂ ਅਤੇ ਭਗਵਾਨ ਕ੍ਰਿਸ਼ਨ ਦੇ ਭਗ- ਭਗਤਾਂ ਨੇ ਰਾਧਾ ਕ੍ਰਿਸ਼ਨ ਦੇ ਭਜਨ ਗਾਏ ਅਤੇ ਆਈਆਂ ਹੋਈਆਂ ਸੰਗਤਾਂ ਨੂੰ ਝੂਮਣ ਦੇ ਵਿੱਚ ਲਾ ਦਿੱਤਾ। ਬਾਲ ਗੋਪਾਲ ਨੂੰ ਝੂਲੇ ਵਿੱਚ ਸਜਾ ਕੇ ਮੱਖਣ, ਮਿਸ਼ਰੀ, ਫਲ ਫਰੂਟ ਅਤੇ ਮਿਠਾਈਆਂ ਦਾ ਭੋਗ ਲਗਵਾਇਆ ਤੇ ਕ੍ਰਿਸ਼ਨ ਭਗਵਾਨ ਦੇ ਝੂਲੇ ਨੂੰ ਝੂਟੇ ਦਿੱਤੇ। ਇਸ ਧਾਰਮਿਕ ਸਮਾਗਮ ਵਿੱਚ ਹਲਕਾ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਨੇ ਆਪਣੇ ਸਾਥੀਆਂ ਨਾਲ ਹਾਜ਼ਰੀ ਭਰੀ ਅਤੇ ਵੈਭਵ ਸ਼ਰਮਾ, ਸੁਰਿੰਦਰ ਦਾਬਰ, ਸੁਰਿੰਦਰ ਕੈਂਥ ਕੌਂਸਲਰ ਅਤੇ ਹੋਰ ਕੋਈ ਪਤਵੰਤੇ ਸੱਜਣਾ ਨੇ ਆਪਣੇ ਆਪਣੇ ਸ਼ੀਸ਼ ਝੁਕਾ ਕੇ ਭਗਵਾਨ ਕ੍ਰਿਸ਼ਨ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਤਰ੍ਹਾਂ ਪਿੰਡ ਸੰਗ ਢੇਸੀਆਂ ਵਿੱਚ ਭਗਵਾਨ ਸ਼ਿਵ ਕਿਰਪਾ ਮੰਦਿਰ ਵਿੱਚ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਮਹਿਲਾ ਭਜਨ ਮੰਡਲੀ ਨੇ ਕ੍ਰਿਸ਼ਨ ਭਗਵਾਨ ਜੀ ਦੇ ਰਾਧਾ ਰਾਣੀ ਦੇ ਭਗ- ਭਜਨ ਗਾਏ ਅਤੇ ਆਈਆਂ ਹੋਈਆਂ ਸੰਗਤਾਂ ਨੂੰ ਰਾਧਾ ਕ੍ਰਿਸ਼ਨ ਦੀ ਬਾਣੀ ਨਾਲ ਜੋੜ ਰੱਖਿਆ। ਇਸ ਮੌਕੇ ਮੁੱਖ ਸੇਵਾਦਾਰ ਰਜਿੰਦਰ ਕੌਰ, ਕਮਲੇਸ਼ ਰਾਣੀ, ਸੀਮਾ ਰਾਣੀ, ਨੇਹਾ, ਰਿੰਕੂ, ਕ੍ਰਿਸ਼ਨ ਰਾਣੀ, ਰੇਨੂ, ਨਿਰਮਲਾ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਮੌਜੂਦ ਰਹੀਆਂ। ਫਿਲੌਰ ਤੋਂ ਪੱਤਰਕਾਰ ਪ੍ਰੀਤ ਦੀ ਰਿਪੋਰਟ।